ਸੰਗਤ ਜੀ, ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਆਦਮੀ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਸੀ, ਕਹਿੰਦੇ ਉਹਨੂੰ ਕਿਸੇ ਸੰਤ ਮਹਾਤਮਾ ਜੀ ਬਾਰੇ ਪਤਾ ਲੱਗਾ ਕਿ ਸਾਡੇ ਨਗਰ ਦੇ ਵਿੱਚ ਇੱਕ ਸੰਤ ਮਹਾਤਮਾ ਜੀ ਆਏ ਨੇ ਜੋ ਹਰ ਬੰਦੇ ਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਰ ਦਿੰਦੇ ਨੇ। ਤਾਂ ਕਹਿੰਦੇ ਉਹ ਦੁਖੀ ਇਨਸਾਨ ਉਹ ਸੰਤ ਮਹਾਤਮਾ ਜੀ ਦੇ ਕੋਲ ਪਹੁੰਚਿਆ, ਜਾ ਕੇ ਬੇਨਤੀ ਕੀਤੀ, ਕਿਹਾ ਮਹਾਤਮਾ ਜੀ, ਮੈਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ। ਮਹਾਤਮਾ ਜੀ ਨੇ ਕਿਹਾ, ਪੁੱਤਰ ਤੇਰੇ ਦੁੱਖ ਦਾ ਕਾਰਨ ਕੀ ਆ? ਤਾਂ ਕਹਿੰਦੇ ਉਹ ਆਦਮੀ ਨੇ ਕਿਹਾ, ਬਾਬਾ ਜੀ ਮੇਰੇ ਉੱਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਏ, ਮੇਰੇ ਉੱਤੇ ਇਦਾਂ ਦੇ ਹਾਲਾਤ ਚੱਲ ਰਹੇ ਨੇ ਕਿ ਮੈਂ ਦੋ ਵਕਤ ਦੀ ਰੋਟੀ ਹੀ ਮਸਾਂ ਕਮਾ ਪਾਉਂਦਾ ਹਾਂ। ਇਸੇ ਕਰਕੇ ਮੈਂ ਬੜਾ ਦੁਖੀ ਪਰੇਸ਼ਾਨ ਆ ਕਿ ਮੈਂ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਕੁਝ ਵੀ ਨਹੀਂ ਕਰ ਪਾ ਰਿਹਾ। ਮੈਂ ਆਪਣੇ ਮਾਂ-ਬਾਪ, ਆਪਣੇ ਬੱਚਿਆਂ ਦਾ, ਆਪਣੀ ਪਤਨੀ ਦਾ ਚੰਗੀ ਤਰ੍ਹਾਂ ਦੇ ਨਾਲ ਖਿਆਲ ਨਹੀਂ ਰੱਖ ਪਾ ਰਿਹਾ। ਸੰਤ ਜੀ, ਪਹਿਲਾਂ ਸਮਾਂ ਇਦਾਂ ਦਾ ਨਹੀਂ ਸੀ, ਪਹਿਲਾਂ ਸਾਡੇ ਉੱਤੇ ਬਹੁਤ ਚੰਗਾ ਸਮਾਂ ਸੀ, ਪਰ ਅਚਾਨਕ ਹੀ ਮੈਨੂੰ ਮੇਰੇ ਕਾਰੋਬਾਰ ਕੰਮ ਧੰਦੇ ਦੇ ਵਿੱਚ ਘਾਟਾ ਪੈ ਗਿਆ, ਜਿਸ ਕਰਕੇ ਸਾਡੇ ਇਹ ਹਾਲਾਤ ਹੋ ਗਏ ਨੇ। ਇਸੇ ਕਰਕੇ ਮੈਂ ਬਹੁਤ ਦੁਖੀ ਪਰੇਸ਼ਾਨ ਰਹਿੰਦਾ ਹਾਂ। ਸੱਚ ਦੱਸਾਂ ਤਾਂ ਮੇਰਾ ਜੀਣ ਨੂੰ ਦਿਲ ਨਹੀਂ ਕਰਦਾ, ਮੈਂ ਬਿਲਕੁਲ ਹਿੰਮਤ ਹਾਰ ਚੁੱਕਿਆ ਹਾਂ। ਪਰ ਸੰਤ ਜੀ, ਮੈਨੂੰ ਤੁਹਾਡੇ ਬਾਰੇ ਕਿਸੇ ਨੇ ਦੱਸਿਆ ਏ ਦੱਸਿਆ ਏ ਕਿ ਤੁਸੀਂ ਬਹੁਤ ਗਿਆਨੀ ਹੋ ਅਤੇ ਤੁਸੀਂ ਆਪਣੇ ਗਿਆਨ ਦੀਆਂ ਗੱਲਾਂ ਦੇ ਨਾਲ ਹਰ ਇੱਕ ਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਰ ਦਿੰਦੇ ਹੋ। ਇਸ ਕਰਕੇ ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਮੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਦੱਸੋ ਤਾਂ ਜੋ ਮੈਂ ਇਸ ਮਾੜੇ ਸਮੇਂ ਦੇ ਵਿੱਚੋਂ ਬਾਹਰ ਆ ਜਾਵਾਂ। ਤਾਂ ਸੰਤ ਜੀ ਨੇ ਕਿਹਾ, ਪੁੱਤਰ ਅਸੀਂ ਤੈਨੂੰ ਤੇਰੀ ਇਹ ਮੁਸ਼ਕਲ ਪਰੇਸ਼ਾਨੀ ਦਾ ਹੱਲ ਜ਼ਰੂਰ ਦੱਸਾਂਗੇ। ਕਹਿੰਦੇ ਉਹ ਮਨੁੱਖ ਨੇ ਕਿਹਾ, ਸੰਤ ਜੀ ਤੁਸੀਂ ਬਹੁਤ ਵੱਡੇ ਵਿਦਵਾਨ ਹੋ, ਗਿਆਨੀ ਹੋ, ਪਰ ਮੈਂ ਘੱਟ ਪੜ੍ਹਿਆ ਲਿਖਿਆ ਹਾਂ, ਇਸ ਕਰਕੇ ਤੁਸੀਂ ਮੈਨੂੰ ਸਧਾਰਨ ਸੌਖੇ ਜਿਹੇ ਤਰੀਕੇ ਦੇ ਨਾਲ ਸਮਝਾਉਣਾ, ਕਿਉਂਕਿ ਤੁਹਾਡੀਆਂ ਗਿਆਨ ਦੀਆਂ ਵੱਡੀਆਂ ਵੱਡੀਆਂ ਭਾਰੀਆਂ ਗੱਲਾਂ ਹੋ ਸਕਦਾ ਮੇਰੀ ਸਮਝ ਦੇ ਵਿੱਚ ਨਾ ਆਉਣ। ਇਸ ਕਰਕੇ ਮੈਨੂੰ ਸੌਖੇ ਜਿਹੇ ਤਰੀਕੇ ਦੇ ਨਾਲ ਸੌਖਾ ਜਿਹਾ ਹੱਲ ਦੱਸਿਓ ਜੀ। ਕਹਿੰਦੇ ਸੰਤ ਜੀ ਨੇ ਜਦੋਂ ਇਸ ਮਨੁੱਖ ਦੀ ਇਹ ਗੱਲ ਸੁਣੀ ਤਾਂ ਮੁਸਕਰਾਏ, ਕਹਿਣ ਲੱਗੇ ਵੀ ਹਾਂ ਭਾਈ, ਤੈਨੂੰ ਅਸੀਂ ਤੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਸੌਖਾ ਜਿਹਾ ਹੀ ਦੱਸਾਂਗੇ, ਪਰ ਪਹਿਲਾਂ ਤੈਨੂੰ ਸਾਡਾ ਇੱਕ ਕੰਮ ਕਰਨਾ ਪਵੇਗਾ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਸੰਤ ਜੀ ਦੱਸੋ ਤੁਹਾਡਾ ਕਿਹੜਾ ਕੰਮ ਆ, ਜੇ ਮੈਂ ਕਰ ਸਕਦਾ ਹੋਇਆ ਤਾਂ ਜ਼ਰੂਰ ਕਰਾਂਗਾ। ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਨਾ ਕਿ ਜਦੋਂ ਬੰਦਾ ਦੁਖੀ ਹੁੰਦਾ ਏ, ਮਜਬੂਰ ਹੁੰਦਾ ਏ ਜਾਂ ਡਰਿਆ ਹੋਵੇ ਤਾਂ ਉਹ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦਾ ਏ। ਉਸੇ ਤਰ੍ਹਾਂ ਇਹ ਆਦਮੀ ਵੀ ਝੱਟ ਹੀ ਤਿਆਰ ਹੋ ਗਿਆ, ਕਹਿਣ ਲੱਗਾ ਸੰਤ ਜੀ ਦੱਸੋ ਮੈਨੂੰ ਤੁਹਾਡੇ ਲਈ ਕੀ ਕਰਨਾ ਪਵੇਗਾ। ਸੰਤ ਜੀ ਨੇ ਕਿਹਾ, ਬਹੁਤਾ ਕੁਝ ਨਹੀਂ ਕਰਨਾ, ਬਸ ਉਹ ਸਾਹਮਣੇ ਪਹਾੜੀ ਦੇਖ ਰਿਹਾ ਏ, ਇਹ ਪਹਾੜੀ ਦੇ ਉਸ ਪਾਸੇ ਜਾਣਾ ਹੈ। ਉਹ ਪਹਾੜੀ ਦੇ ਉਸ ਪਾਸੇ ਸਾਡੀ ਕੁਝ ਜ਼ਮੀਨ ਆ, ਪਰ ਉਹ ਜ਼ਮੀਨ ਦੇ ਵਿੱਚ ਕੀੜੀਆਂ ਨੇ ਭੌਣ ਬਣਾ ਲਿਆ ਹੈ, ਕੀੜੀਆਂ ਨੇ ਆਪਣਾ ਘਰ ਬਣਾ ਲਿਆ ਹੈ। ਉਹ ਕੀੜੀਆਂ ਸਾਡੀ ਉਸ ਉਪਜਾਊ ਜ਼ਮੀਨ ਨੂੰ ਦਿਨੋਂ ਦਿਨ ਖੋਖਲਾ ਕਰ ਰਹੀਆਂ ਨੇ। ਇਸ ਕਰਕੇ ਉੱਥੇ ਕੋਈ ਵੀ ਫਸਲ ਨਹੀਂ ਹੁੰਦੀ, ਕੋਈ ਵੀ ਪੇੜ ਪੌਦਾ ਨਹੀਂ ਉੱਗਦਾ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੂੰ ਸਾਡੀ ਉਸ ਜ਼ਮੀਨ ਦੇ ਵਿੱਚੋਂ ਉਹ ਕੀੜੀਆਂ ਦੇ ਭੌਣ ਨੂੰ ਖਤਮ ਕਰ ਦਵੇਂ, ਉਹ ਕੀੜੀਆਂ ਦਾ ਘਰ ਤਬਾਹ ਕਰਕੇ ਉੱਥੋਂ ਕੀੜੀਆਂ ਨੂੰ ਕਿਤੇ ਦੂਰ ਭਜਾ ਦਵੇਂ। ਕਹਿੰਦੇ ਜਦੋਂ ਉਸ ਆਦਮੀ ਨੇ ਸੰਤ ਜੀ ਦੇ ਮੁਖ ਚੋਂ ਇਹ ਗੱਲ ਸੁਣੀ ਤਾਂ ਉਹਨੂੰ ਬੜੀ ਹੈਰਾਨੀ ਹੋਈ। ਉਹਦੇ ਅੰਦਰੋਂ ਆਵਾਜ਼ ਆਈ ਵੀ ਕਿਤੇ ਤੂੰ ਇਹ ਸੰਤ ਮਹਾਂਪੁਰਖਾਂ ਦੇ ਕੋਲ ਆ ਕੇ ਗਲਤੀ ਤਾਂ ਨਹੀਂ ਕੀਤੀ, ਕਿਉਂਕਿ ਸੰਤ ਮਹਾਂਪੁਰਖ ਜੀ ਤਾਂ ਹਮੇਸ਼ਾ ਜੀਵ ਜੰਤੂਆਂ ਦਾ ਭਲਾ ਕਰਨ ਨੂੰ ਕਹਿੰਦੇ ਨੇ, ਪਰ ਇਹ ਕਿਹੜੇ ਸੰਤ ਜੀ ਨੇ ਜੋ ਉਹ ਜੀਵਾਂ ਦਾ ਘਰ ਤਬਾਹ ਕਰਨ ਨੂੰ ਕਹਿ ਰਹੇ ਨੇ? ਮੈਂ ਕਿਤੇ ਕੋਈ ਗਲਤੀ ਤਾਂ ਨਹੀਂ ਕਰ ਬੈਠਾ, ਮੈਂ ਕਿਸੇ ਗਲਤ ਇਨਸਾਨ ਕੋਲ ਤਾਂ ਨਹੀਂ ਆ ਗਿਆ। ਕਹਿੰਦੇ ਜਦੋਂ ਇਹਦੇ ਮਨ ਦੇ ਵਿੱਚ ਇਦਾਂ ਦੇ ਸਵਾਲ ਉੱਠਣੇ ਸ਼ੁਰੂ ਹੋਏ ਤਾਂ ਸੰਤ ਜੀ ਵੀ ਸਮਝ ਗਏ ਕਿ ਇਹਦੇ ਅੰਦਰ ਉਥਲ-ਪੁਥਲ ਮੱਚ ਚੁੱਕੀ ਆ। ਸੰਤ ਜੀ ਨੇ ਕਿਹਾ, ਦੇਖ ਪੁੱਤਰ, ਮੈਨੂੰ ਪਤਾ ਹੈ ਕਿ ਤੂੰ ਮੇਰੀ ਗੱਲ ਸੁਣ ਕੇ ਬੜਾ ਹੈਰਾਨ ਆ, ਪਰ ਮੇਰੀ ਵੀ ਮਜਬੂਰੀ ਆ। ਮੇਰੀ ਉਹ ਉਪਜਾਊ ਜ਼ਮੀਨ ਇਹਨਾਂ ਕੀੜੀਆਂ ਕਰਕੇ ਖਰਾਬ ਹੋ ਰਹੀ ਆ, ਇਸ ਕਰਕੇ ਮੈਂ ਉਹਨਾਂ ਦਾ ਘਰ ਤਬਾਹ ਕਰਵਾ ਰਿਹਾ ਹਾਂ। ਪਰ ਯਾਦ ਰੱਖੀ, ਜਦੋਂ ਵੀ ਤੂੰ ਉਹ ਕੀੜੀਆਂ ਦਾ ਘਰ ਤਬਾਹ ਕਰੇਂਗਾ, ਉਹਨਾਂ ਕੀੜੀਆਂ ਨੂੰ ਉੱਥੋਂ ਦੂਰ ਭਜਾਵੇਂਗਾ ਨਾ, ਕੀੜੀਆਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕੋਈ ਵੀ ਕੀੜੀ ਮਰਨੀ ਨਹੀਂ ਚਾਹੀਦੀ, ਤੂੰ ਬੜੀ ਸਾਵਧਾਨੀ ਦੇ ਨਾਲ ਕੰਮ ਕਰੀਂ। ਕਹਿੰਦੇ ਜਦੋਂ ਸੰਤ ਜੀ ਨੇ ਇਹ ਗੱਲ ਕਹੀ ਤਾਂ ਇਸ ਮਨੁੱਖ ਦੇ ਮਨ ਦੇ ਵਿੱਚ ਕੁਝ ਤਸੱਲੀ ਹੋਈ ਵੀ ਸ਼ੁਕਰ ਆ, ਇਹ ਸੰਤ ਮਹਾਂਪੁਰਖਾਂ ਦੇ ਮਨ ਦੇ ਵਿੱਚ ਕੋਈ ਤਰਸ ਦਇਆ ਦੀ ਭਾਵਨਾ ਹੈ, ਇਸੇ ਕਰਕੇ ਹੀ ਉਹ ਕੀੜੀਆਂ ਨੂੰ ਜਾਨੋਂ ਮਾਰਨਾ ਨਹੀਂ ਚਾਹੁੰਦੇ। ਕਹਿੰਦੇ ਹੁਣ ਮਨ ਦੇ ਵਿੱਚ ਸਵਾਲ ਤਾਂ ਕਈ ਤਰ੍ਹਾਂ ਦੇ ਸਨ, ਪਰ ਫੇਰ ਵੀ ਸੰਤ ਜੀ ਦੇ ਆਖੇ ਲੱਗ ਕੇ ਉਹ ਮਨੁੱਖ ਕੀੜੀਆਂ ਦਾ ਘਰ ਤਬਾਹ ਕਰਨ ਨੂੰ ਤੁਰ ਪਿਆ। ਸੰਤ ਜੀ ਨੇ ਮਗਰੋਂ ਆਵਾਜ਼ ਮਾਰ ਕੇ ਕਿਹਾ, ਪੁੱਤਰ, ਇਹ ਕੰਮ ਕਰਨਾ ਇੰਨਾ ਆਸਾਨ ਨਹੀਂ ਹੋਵੇਗਾ, ਕਿਉਂਕਿ ਉਹ ਕੀੜੀਆਂ ਵਾਰ-ਵਾਰ ਘਰ ਬਣਾ ਲੈਂਦੀਆਂ ਨੇ। ਇਸ ਕਰਕੇ ਹੋ ਸਕਦਾ ਤੈਨੂੰ ਕੁਝ ਦਿਨ ਲੱਗ ਜਾਣ ਉਹਨਾਂ ਦਾ ਘਰ ਬਰਬਾਦ ਕਰਨ ਦੇ ਲਈ, ਪਰ ਤੂੰ ਸਾਡੇ ਕੋਲ ਉਸੇ ਦਿਨ ਆਵੀਂ ਜਦੋਂ ਤੂੰ ਉਹਨਾਂ ਕੀੜੀਆਂ ਨੂੰ ਉੱਥੋਂ ਦੂਰ ਭਜਾ ਦੇਵੇਂਗਾ। ਤਾਂ ਉਹ ਮਨੁੱਖ ਨੇ ਕਿਹਾ, ਠੀਕ ਹੈ ਸੰਤ ਜੀ, ਮੈਂ ਉਹਨਾਂ ਕੀੜੀਆਂ ਨੂੰ ਤੁਹਾਡੀ ਫਸਲ ਦੇ ਵਿੱਚੋਂ ਦੂਰ ਭਜਾ ਕੇ ਫਿਰ ਹੀ ਵਾਪਸ ਆਵਾਂਗਾ। ਕਹਿੰਦੇ ਉਹ ਮਨੁੱਖ ਸੰਤ ਜੀ ਨੂੰ ਇਹ ਕਹਿ ਕੇ ਪਹਾੜੀ ਦੇ ਉਸ ਪਾਰ ਚਲਿਆ ਗਿਆ। ਜਾ ਕੇ ਦੇਖਿਆ, ਸੱਚਮੁੱਚ ਉੱਥੇ ਬਹੁਤ ਸਾਰੀਆਂ ਕੀੜੀਆਂ ਸਨ, ਪਰ ਕੀੜੀਆਂ ਬੜੀ ਹੀ ਏਕਤਾ ਦੇ ਨਾਲ ਇੱਕ ਲਾਈਨ ਦੇ ਵਿੱਚ ਕੰਮ ਕਰ ਰਹੀਆਂ ਸਨ। ਉਹ ਇੱਧਰੋਂ ਸਮਾਨ ਉੱਧਰ ਲਿਜਾ ਰਹੀਆਂ ਨੇ, ਉੱਧਰੋਂ ਇੱਧਰ ਲੈ ਕੇ ਆ ਰਹੀਆਂ ਨੇ, ਕੁਝ ਖਾਣ ਪੀਣ ਦੀ ਚੀਜ਼ ਆਪਣੇ ਘਰ ਵਿੱਚ ਇਕੱਠੀ ਕਰ ਰਹੀਆਂ ਨੇ। ਕਹਿੰਦੇ ਪਹਿਲਾਂ ਤਾਂ ਇਹਦਾ ਮਨ ਕਮਜ਼ੋਰ ਪੈ ਗਿਆ, ਇਹਨੂੰ ਲੱਗਾ ਕਿ ਨਹੀਂ, ਇਸ ਤਰ੍ਹਾਂ ਕਿਸੇ ਜੀਵ ਦਾ ਘਰ ਉਜਾੜਨ ਦਾ ਮੈਨੂੰ ਹੱਕ ਨਹੀਂ ਆ, ਮੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਪਰ ਫਿਰ ਦੂਸਰੇ ਹੀ ਪਲ ਦੇ ਵਿੱਚ ਮਨ ਵਿੱਚ ਖਿਆਲ ਆਇਆ ਵੀ ਜੇ ਇਹ ਕੰਮ ਮੈਂ ਨਾ ਕੀਤਾ ਤਾਂ ਮੈਨੂੰ ਮੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਨਹੀਂ ਮਿਲਣਾ, ਇਸ ਕਰਕੇ ਇਹ ਕੰਮ ਤਾਂ ਮੈਨੂੰ ਕਰਨਾ ਹੀ ਪਵੇਗਾ। ਕਹਿੰਦੇ ਇਹੀ ਸੋਚ ਕੇ ਉਹਨੇ ਉਹਨਾਂ ਕੀੜੀਆਂ ਨੂੰ ਉੱਥੋਂ ਭਜਾਉਣਾ ਸ਼ੁਰੂ ਕਰ ਦਿੱਤਾ। ਕੀੜੀਆਂ ਦੇ ਵਿੱਚ ਹਲਚਲ ਮੱਚ ਗਈ, ਕੀੜੀਆਂ ਇੱਧਰ ਉੱਧਰ ਭੱਜਣ ਲੱਗੀਆਂ। ਕਹਿੰਦੇ ਇਹਨੂੰ ਕਾਫੀ ਸਮਾਂ ਲੱਗਾ ਕੀੜੀਆਂ ਨੂੰ ਉੱਥੋਂ ਦੂਰ ਭਜਾਉਣ ਤੇ, ਪਰ ਕੀੜੀਆਂ ਇੱਕਦਮ ਆਪਣੇ ਭੌਣ ਨੂੰ ਖਾਲੀ ਕਰ ਗਈਆਂ ਸਨ। ਇਹ ਮਨੁੱਖ ਨਿਸ਼ਚਿੰਤ ਹੋ ਕੇ ਆਪਣੇ ਘਰ ਵਾਪਸ ਆ ਗਿਆ। ਸੋਚਿਆ ਵੀ ਚਲੋ ਕੱਲ੍ਹ ਨੂੰ ਸੰਤ ਜੀ ਨੂੰ ਮਿਲ ਕੇ ਆਵਾਂਗਾ, ਕਵਾਂਗਾ ਕਿ ਮੈਂ ਉਹ ਕੀੜੀਆਂ ਨੂੰ ਤੁਹਾਡੀ ਜ਼ਮੀਨ ਤੋਂ ਦੂਰ ਭਜਾ ਦਿੱਤਾ ਏ। ਪਰ ਜਿਉਂ ਹੀ ਅਗਲੇ ਦਿਨ ਉਹ ਸੰਤ ਜੀ ਨੂੰ ਮਿਲਣ ਦੇ ਲਈ ਵਾਪਸ ਆਇਆ ਤਾਂ ਦੇਖਿਆ ਉਹ ਕੀੜੀਆਂ ਤਾਂ ਫਿਰ ਤੋਂ ਉੱਥੇ ਹੀ ਆ ਚੁੱਕੀਆਂ ਸਨ। ਉਹ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਊਰਜਾ ਸ਼ਕਤੀ ਦੇ ਨਾਲ ਕੰਮ ਕਰ ਰਹੀਆਂ ਸਨ। ਕਹਿੰਦੇ ਇਹਨੂੰ ਦੇਖ ਕੇ ਪਹਿਲਾਂ ਤਾਂ ਮਨ ਦੇ ਵਿੱਚ ਬੜਾ ਗੁੱਸਾ ਆਇਆ, ਪਰ ਫਿਰ ਤਰਸ ਵੀ ਆਇਆ ਕਿ ਦੇਖ ਨਿੱਕੇ ਜਿਹੇ ਜੀਵ ਨੇ ਹਿੰਮਤ ਨਹੀਂ ਹਾਰੀ, ਕਿਸ ਤਰ੍ਹਾਂ ਫਿਰ ਤੋਂ ਆਪਣਾ ਘਰ ਵਸਾਉਣ ਤੇ ਲੱਗ ਗਈਆਂ ਨੇ। ਆਪਣੇ ਮਨ ਦੇ ਵਿੱਚ ਉਹਦੇ ਪਛਤਾਵਾ ਵੀ ਹੋਇਆ ਵੀ ਮੈਂ ਕਿੱਦਾਂ ਦਾ ਮਨੁੱਖ ਆ, ਪਰ ਫਿਰ ਤੋਂ ਉਹਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਉਹਨੇ ਇੱਕ ਦੋ ਦਿਨ ਇਸੇ ਤਰ੍ਹਾਂ ਕੰਮ ਕੀਤਾ, ਕੀੜੀਆਂ ਨੂੰ ਦੂਰ ਭਜਾਉਣ ਲੱਗਾ। ਕਹਿੰਦੇ ਜਦੋਂ ਚੌਥਾ ਦਿਨ ਹੋਇਆ ਨਾ ਆਇਆ ਤਾਂ ਉੱਥੇ ਕੀੜੀਆਂ ਨਹੀਂ ਸਨ। ਇਹ ਦੇਖ ਕੇ ਬੜਾ ਖੁਸ਼ ਹੋਇਆ ਵੀ ਚਲੋ ਕੀੜੀਆਂ ਇੱਥੋਂ ਘਰ ਛੱਡ ਕੇ ਭੱਜ ਗਈਆਂ ਨੇ। ਖੁਸ਼ੀ-ਖੁਸ਼ੀ ਸੰਤ ਜੀ ਵੱਲ ਅੱਗੇ ਵਧਣ ਲੱਗਾ, ਪਰ ਕੁਝ ਹੀ ਦੂਰੀ ਤੇ ਗਿਆ ਤਾਂ ਦੇਖਿਆ ਕੀੜੀਆਂ ਨੇ ਤਾਂ ਇੱਕ ਨਵਾਂ ਘਰ ਬਣਾ ਲਿਆ ਸੀ। ਉਹ ਕੀੜੀਆਂ ਫੇਰ ਬੜੀ ਊਰਜਾ, ਬੜੀ ਤਾਕਤ ਦੇ ਨਾਲ, ਬੜੀ ਤੇਜ਼ੀ ਦੇ ਨਾਲ ਇੱਧਰ ਉੱਧਰ ਭੱਜ ਰਹੀਆਂ ਸਨ, ਆਪਣੇ ਘਰ ਵਿੱਚ ਸਮਾਨ ਇਕੱਠਾ ਕਰ ਰਹੀਆਂ ਸਨ। ਕਹਿੰਦੇ ਇਹਨੇ ਫਿਰ ਤੋਂ ਉਹਨਾਂ ਦਾ ਘਰ ਉੱਥੋਂ ਉਜਾੜਨਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਦੂਰ ਭਜਾਉਣਾ ਸ਼ੁਰੂ ਕਰ ਦਿੱਤਾ। ਅੱਜ ਉਹ ਕੀੜੀਆਂ ਨੂੰ ਉੱਥੋਂ ਭਜਾਉਣ ਸਮੇਂ ਕੁਝ ਕੀੜੀਆਂ ਮਰ ਵੀ ਗਈਆਂ ਸਨ, ਕੁਝ ਜ਼ਖਮੀ ਹੋ ਗਈਆਂ ਸਨ। ਕਹਿੰਦੇ ਇਹਦੇ ਮਨ ਦੇ ਵਿੱਚ ਬੜਾ ਪਛਤਾਵਾ ਹੋ ਰਿਹਾ ਸੀ ਕਿ ਮੈਂ ਬਹੁਤ ਗਲਤ ਕੰਮ ਕੀਤਾ ਏ। ਇੱਦਾਂ ਹੀ ਦੁਖੀ ਮਨ ਦੇ ਨਾਲ ਆਪਣੇ ਘਰ ਦੇ ਵਿੱਚ ਆ ਗਿਆ। ਰਾਤ ਨੂੰ ਨੀਂਦ ਨਹੀਂ ਆਈ, ਸਾਰੀ ਰਾਤ ਪਛਤਾਉਂਦਾ ਰਿਹਾ ਕਿ ਮਨਾ ਤੂੰ ਇਹ ਕੀ ਕੀਤਾ, ਤੂੰ ਪਾਪ ਕੀਤਾ ਏ। ਇੱਕ ਤਾਂ ਤੂੰ ਕਿਸੇ ਦਾ ਘਰ ਉਜਾੜਿਆ, ਉੱਤੋਂ ਤੂੰ ਉਹਨਾਂ ਦਾ ਨੁਕਸਾਨ ਵੀ ਕਰ ਆਇਆ। ਕਹਿੰਦੇ ਸਾਰੀ ਰਾਤ ਪਛਤਾਉਂਦਾ ਰਿਹਾ। ਦਿਨ ਚੜ੍ਹਿਆ ਤਾਂ ਮਨ ਦੇ ਵਿੱਚ ਫੈਸਲਾ ਕਰ ਲਿਆ ਕਿ ਨਹੀਂ, ਹੁਣ ਜੋ ਮਰਜ਼ੀ ਹੋ ਜਾਵੇ ਮੈਂ ਉਹਨਾਂ ਦਾ ਘਰ ਨਹੀਂ ਉਜਾੜਾਂਗਾ, ਬਲਕਿ ਉਹਨਾਂ ਦੀ ਮਦਦ ਕਰਾਂਗਾ। ਕਹਿੰਦੇ ਬਸ ਇਹੀ ਸੋਚ ਕੇ ਅਗਲੇ ਦਿਨ ਆਪਣੇ ਘਰ ਤੋਂ ਜਦੋਂ ਤੁਰਿਆ ਤਾਂ ਨਾਲ ਕੁਝ ਆਟਾ ਲੈ ਲਿਆ, ਜਾ ਕੇ ਕੀੜੀਆਂ ਦੇ ਭੌਣ ਦੇ ਉੱਤੇ ਆਟਾ ਪਾ ਦਿੱਤਾ ਅਤੇ ਉਹਨਾਂ ਕੀੜੀਆਂ ਦੇ ਘਰ ਦੇ ਆਸ-ਪਾਸ ਇੱਕ ਵਾੜ ਬਣਾ ਦਿੱਤੀ ਵੀ ਕਿਤੇ ਕੋਈ ਹੋਰ ਮਨੁੱਖ ਇਹਨਾਂ ਦੇ ਘਰ ਨੂੰ ਉਜਾੜ ਨਾ ਦੇਵੇ, ਇਹਨਾਂ ਦਾ ਨੁਕਸਾਨ ਨਾ ਹੋ ਜਾਵੇ। ਕਿੱਥੇ ਤਾਂ ਉਹਨਾਂ ਦੇ ਘਰ ਨੂੰ ਬਰਬਾਦ ਕਰਨ ਤੇ ਲੱਗਾ ਸੀ, ਹੁਣ ਉਹਨਾਂ ਦੀ ਮਦਦ ਕਰਨ ਲੱਗਾ ਅਤੇ ਮਨ ਦੇ ਵਿੱਚ ਪੱਕਾ ਫੈਸਲਾ ਕਰ ਲਿਆ ਵੀ ਜੋ ਮਰਜ਼ੀ ਹੋ ਜਾਵੇ ਹੁਣ ਮੈਂ ਇਹ ਪਾਪ ਨਹੀਂ ਕਰਾਂਗਾ। ਜਾ ਕੇ ਸੰਤ ਜੀ ਨੂੰ ਜਵਾਬ ਦੇ ਦਿੱਤਾ, ਕਿਹਾ ਸੰਤ ਜੀ ਤੁਹਾਡਾ ਦਿੱਤਾ ਇਹ ਕੰਮ ਮੈਂ ਨਹੀਂ ਕਰ ਸਕਦਾ। ਸੰਤ ਜੀ ਨੇ ਕਿਹਾ ਵੀ ਭਾਈ ਤੇਰਾ ਇੰਨਾ ਵੱਡਾ ਸਰੀਰ ਆ, ਤੇਰੇ ਵਿੱਚ ਇੰਨੀ ਤਾਕਤ ਆ ਅਤੇ ਉਹ ਕੀੜੀਆਂ ਨਿੱਕਾ ਜਿਹਾ ਜੀਵ ਆ, ਤੂੰ ਉਹਨਾਂ ਦੇ ਅੱਗੇ ਹਾਰ ਮੰਨ ਗਿਆ ਏ, ਤੂੰ ਇਹ ਕੰਮ ਨਹੀਂ ਕਰ ਸਕਿਆ, ਕੀ ਗੱਲ, ਤੂੰ ਇਹ ਕੰਮ ਕਿਉਂ ਨਹੀਂ ਕਰ ਸਕਦਾ? ਉਹ ਮਨੁੱਖ ਨੇ ਕਿਹਾ, ਸੰਤ ਜੀ ਗੱਲ ਤਾਕਤ ਦੀ ਨਹੀਂ ਆ, ਇਹ ਕੰਮ ਮੈਂ ਕੀਤਾ, ਵਾਰ-ਵਾਰ ਕੀਤਾ, ਮੈਂ ਵਾਰ-ਵਾਰ ਜਾ ਕੇ ਉਹਨਾਂ ਕੀੜੀਆਂ ਦਾ ਘਰ ਉਜਾੜਿਆ, ਪਰ ਉਹ ਕੀੜੀਆਂ ਹਰ ਵਾਰ ਪਹਿਲਾਂ ਨਾਲੋਂ ਜ਼ਿਆਦਾ ਤਾਕਤ, ਪਹਿਲਾਂ ਨਾਲੋਂ ਜ਼ਿਆਦਾ ਹਿੰਮਤ, ਉਤਸ਼ਾਹ ਦੇ ਨਾਲ ਆਪਣਾ ਘਰ ਬਣਾਉਣ ਤੇ ਲੱਗ ਗਈਆਂ। ਮੈਂ ਉਹਨਾਂ ਦੀ ਉਹ ਹਿੰਮਤ, ਹੌਸਲਾ ਦੇਖ ਕੇ ਹਾਰ ਗਿਆ ਹਾਂ। ਹੁਣ ਮੇਰੇ ਵਿੱਚ ਵਾਹ ਨਹੀਂ, ਮੈਂ ਇਹ ਪਾਪ ਨਹੀਂ ਕਰ ਸਕਦਾ। ਮੇਰੇ ਹੱਥੋਂ ਉਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ, ਮੈਂ ਉਸ ਗੱਲ ਤੇ ਪਛਤਾ ਰਿਹਾ ਹਾਂ। ਇਸ ਕਰਕੇ ਹੁਣ ਮੈਂ ਉਹਨਾਂ ਦਾ ਨੁਕਸਾਨ ਨਹੀਂ ਕਰਾਂਗਾ, ਬਲਕਿ ਉਹਨਾਂ ਦੀ ਮਦਦ ਕਰਾਂਗਾ। ਕਹਿੰਦੇ ਸੰਤ ਜੀ ਮੁਸਕਰਾਉਣ ਲੱਗੇ। ਸੰਤ ਜੀ ਨੇ ਕਿਹਾ, ਪੁੱਤਰ ਇਹੀ ਸਿੱਖਣ ਦੇ ਲਈ ਤਾਂ ਮੈਂ ਤੈਨੂੰ ਉੱਥੇ ਭੇਜਿਆ ਸੀ। ਉਹ ਮਨੁੱਖ ਹੈਰਾਨ ਹੋ ਕੇ ਕਹਿਣ ਲੱਗਾ, ਸੰਤ ਜੀ ਇਹਦੇ ਵਿੱਚ ਸਿੱਖਿਆ ਵਾਲੀ ਕਿਹੜੀ ਗੱਲ ਸੀ, ਕੀ ਸਿੱਖਣ ਨੂੰ ਤੁਸੀਂ ਮੈਨੂੰ ਭੇਜਿਆ? ਤਾਂ ਸੰਤ ਜੀ ਨੇ ਕਿਹਾ, ਪੁੱਤਰ ਇੱਕ ਵਾਰ ਫਿਰ ਤੋਂ ਸਾਰੀ ਕਹਾਣੀ ਮੈਨੂੰ ਦੱਸ ਕਿ ਤੂੰ ਕਿਸ ਤਰ੍ਹਾਂ ਉਹਨਾਂ ਦਾ ਘਰ ਬਰਬਾਦ ਕੀਤਾ, ਉਹਨਾਂ ਨੇ ਆਪਣਾ ਘਰ ਕਿਸ ਤਰ੍ਹਾਂ ਬਣਾਇਆ। ਤਾਂ ਕਹਿੰਦੇ ਇਹ ਮਨੁੱਖ ਨੇ ਨਿੱਕੀ ਨਿੱਕੀ ਗੱਲ ਦੱਸਣੀ ਸ਼ੁਰੂ ਕਰ ਦਿੱਤੀ ਕਿ ਮੈਂ ਕਿੰਜ ਵਾਰ-ਵਾਰ ਉਹਨਾਂ ਦੇ ਘਰ ਨੂੰ ਤੋੜਦਾ ਰਿਹਾ, ਘਰ ਦੇ ਉੱਤੇ ਪਾਣੀ ਵੀ ਪਾਇਆ, ਉਹਨਾਂ ਕੀੜੀਆਂ ਦਾ ਨੁਕਸਾਨ ਵੀ ਹੋ ਗਿਆ, ਪਰ ਕੀੜੀਆਂ ਹਰ ਵਾਰ ਵੱਧ ਤਾਕਤ, ਵੱਧ ਊਰਜਾ ਦੇ ਨਾਲ ਕੰਮ ਕਰਦੀਆਂ ਰਹੀਆਂ। ਇਸ ਕਰਕੇ ਉਹਨਾਂ ਦੀ ਉਹ ਹਿੰਮਤ ਨੂੰ ਦੇਖ ਕੇ ਮੇਰੀ ਹਿੰਮਤ ਟੁੱਟ ਗਈ, ਮੈਂ ਉਹਨਾਂ ਦਾ ਨੁਕਸਾਨ ਕਰਨ ਦੀ ਬਜਾਏ ਉਹਨਾਂ ਦੀ ਮਦਦ ਕਰਨ ਦੇ ਵਿੱਚ ਲੱਗ ਗਿਆ। ਤਾਂ ਸੰਤ ਜੀ ਨੇ ਕਿਹਾ, ਪੁੱਤਰ ਇਹੀ ਤੈਨੂੰ ਮੈਂ ਸਮਝਾਉਣਾ ਚਾਹੁੰਦਾ ਸੀ ਕਿ ਹਰ ਜੀਵ ਦੇ ਵੱਸ ਦੇ ਵਿੱਚ ਆ ਕਰਮ ਕਰਨਾ, ਕੋਸ਼ਿਸ਼ ਕਰਨੀ। ਜਦੋਂ ਆਪਾਂ ਇਮਾਨਦਾਰੀ ਦੇ ਨਾਲ ਕੋਸ਼ਿਸ਼ ਕਰਦੇ ਹਾਂ, ਆਪਣਾ ਕਰਮ ਕਰਦੇ ਹਾਂ ਨਾ, ਤਾਂ ਜੋ ਫੈਸਲੇ, ਜੋ ਹਾਲਾਤ ਸਾਡੇ ਉਲਟ ਹੁੰਦੇ ਨੇ, ਉਹ ਵੀ ਸਾਡੇ ਹੱਕ ਵਿੱਚ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਉਹ ਕੀੜੀਆਂ ਦਾ ਘਰ ਤੂੰ ਵਾਰ-ਵਾਰ ਉਜਾੜਿਆ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ, ਉਹ ਹਾਰੀਆਂ ਨਹੀਂ, ਉਹ ਡਬਲ ਤਾਕਤ ਦੇ ਨਾਲ ਕੰਮ ਕਰਨ ਲੱਗੀਆਂ। ਉਸੇ ਹੀ ਤਰ੍ਹਾਂ ਤੈਨੂੰ ਉਹਨਾਂ ਤੋਂ ਸਿੱਖਣ ਦੀ ਲੋੜ ਆ। ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਚੱਲਦੇ ਰਹਿੰਦੇ ਨੇ, ਨਫੇ ਨੁਕਸਾਨ ਚੱਲਦੇ ਰਹਿੰਦੇ ਨੇ, ਪਰ ਮਨੁੱਖ ਨੂੰ ਕੋਸ਼ਿਸ਼ ਕਰਨੀ ਨਹੀਂ ਛੱਡਣੀ ਚਾਹੀਦੀ। ਜਿਵੇਂ ਉਹ ਕੀੜੀਆਂ ਕੋਸ਼ਿਸ਼ ਕਰਦੀਆਂ ਰਹੀਆਂ, ਹਰ ਦਿਨ ਨਵੀਂ ਸ਼ੁਰੂਆਤ ਕਰਦੀਆਂ ਰਹੀਆਂ, ਤੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਫਿਰ ਤੋਂ ਕੋਸ਼ਿਸ਼ ਕਰ, ਨਵੀਂ ਸ਼ੁਰੂਆਤ ਕਰ, ਪੂਰੀ ਹਿੰਮਤ, ਪੂਰੇ ਉਤਸ਼ਾਹ ਦੇ ਨਾਲ ਕੋਸ਼ਿਸ਼ ਕਰ, ਦੇਖਣਾ ਤੈਨੂੰ ਵੀ ਕਾਮਯਾਬੀ ਜ਼ਰੂਰ ਮਿਲੇਗੀ। ਜਿਵੇਂ ਤੂੰ ਉਹਨਾਂ ਦਾ ਨੁਕਸਾਨ ਕਰ ਕਰਕੇ ਹਾਰ ਗਿਆ, ਤੂੰ ਆਪਣਾ ਫੈਸਲਾ ਬਦਲ ਦਿੱਤਾ, ਤੂੰ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ, ਉਸੇ ਤਰ੍ਹਾਂ ਜੋ ਹਾਲਾਤ ਅੱਜ ਤੇਰੇ ਤੋਂ ਉਲਟ ਨੇ, ਤੇਰੇ ਖਿਲਾਫ ਨੇ, ਤੇਰੀ ਹਿੰਮਤ, ਤੇਰਾ ਹੌਸਲਾ ਦੇਖ ਕੇ ਤੇਰੇ ਹੱਕ ਵਿੱਚ ਹੋ ਜਾਣਗੇ। ਸੰਤ ਜੀ ਨੇ ਕਿਹਾ, ਪੁੱਤਰ ਇਹ ਜੀਵ ਜੰਤੂ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦੇ ਨੇ। ਇਹ ਜੀਵ ਜੰਤੂ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਸੰਘਰਸ਼ ਕਰਦੇ ਰਹਿੰਦੇ ਨੇ, ਕਦੇ ਵੀ ਹਿੰਮਤ ਨਹੀਂ ਹਾਰਦੇ।
ਸਿਰਫ ਮਨੁੱਖ ਹੀ ਇੱਕ ਐਸਾ ਜੀਵ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖਾਂ ਨੂੰ ਦੇਖ ਕੇ ਘਬਰਾ ਜਾਂਦਾ ਏ, ਹਿੰਮਤ ਹਾਰ ਜਾਂਦਾ ਏ। ਪਰ ਇਹ ਜੀਵ ਜੰਤੂਆਂ ਵੱਲ ਦੇਖ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਤਾਂ ਹਰ ਦਿਨ ਸੰਘਰਸ਼ ਆ, ਹਰ ਦਿਨ ਨਵੀਂ ਮੁਸ਼ਕਲ, ਨਵੀਂ ਚੁਣੌਤੀ। ਕਈ ਵਾਰ ਇਹਨਾਂ ਨੂੰ ਕਈ ਕਈ ਦਿਨ ਤੱਕ ਭੋਜਨ ਨਹੀਂ ਮਿਲਦਾ। ਤੈਨੂੰ ਦੋ ਵਕਤ ਦੀ ਰੋਟੀ ਤਾਂ ਮਿਲ ਰਹੀ ਹੈ ਨਾ, ਇਹਨਾਂ ਨੂੰ ਤਾਂ ਕਈ ਕਈ ਦਿਨ ਭੋਜਨ ਵੀ ਨਹੀਂ ਮਿਲਦਾ। ਪਰ ਫਿਰ ਵੀ ਕਦੇ ਤੂੰ ਇਹ ਦੇਖਿਆ ਵੀ ਕੋਈ ਜੀਵ ਜੰਤੂ ਆਪਣੇ ਜੀਵਨ ਤੋਂ ਅੱਕ ਕੇ ਉਹ ਕਦੇ ਵੀ ਆਪਣੀ ਜੀਵਨ ਲੀਲਾ ਆਪ ਖਤਮ ਨਹੀਂ ਕਰਦੇ, ਉਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੇ ਰਹਿੰਦੇ ਨੇ। ਹੁਣ ਇਹ ਨਿੱਕਾ ਜਿਹਾ ਜੀਵ ਕੀੜੀ, ਇਹਨੂੰ ਪਤਾ ਹੈ ਕਿ ਜਦੋਂ ਵੀ ਮੈਂ ਘਰ ਤੋਂ ਬਾਹਰ ਨਿਕਲਿਆ, ਮੈਂ ਕਿਸੇ ਦੇ ਵੀ ਪੈਰ ਥੱਲੇ ਆ ਕੇ ਕੁਚਲਿਆ ਜਾ ਸਕਦਾ ਹਾਂ, ਪਰ ਫਿਰ ਵੀ ਇਹ ਕੀੜੀ ਕਦੇ ਵੀ ਹਾਰ ਨਹੀਂ ਮੰਨਦੀ, ਮਿਹਨਤ ਕਰਨੀ ਨਹੀਂ ਛੱਡਦੀ, ਕੋਸ਼ਿਸ਼ ਕਰਨੀ ਨਹੀਂ ਛੱਡਦੀ। ਬਸ ਇਹੀ ਚੀਜ਼ਾਂ ਸਾਨੂੰ ਸਿੱਖਣ ਦੀ ਲੋੜ ਆ। ਜਦੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਪੂਰੀ ਹਿੰਮਤ ਦੇ ਨਾਲ, ਪੂਰੀ ਲਗਨ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ, ਤਾਂ ਫਿਰ ਉਹ ਪਰਮ ਪਿਤਾ ਪਰਮਾਤਮਾ, ਇਹ ਪੂਰੀ ਕੁਦਰਤ, ਪੂਰੀ ਕਾਇਨਾਤ ਵੀ ਸਾਡੇ ਹੱਕ ਵਿੱਚ ਖੜੀ ਹੋ ਜਾਂਦੀ ਆ। ਜੋ ਚੀਜ਼ਾਂ ਸਾਡੇ ਕਰਮਾਂ ਦੇ ਵਿੱਚ ਨਹੀਂ ਲਿਖੀਆਂ ਨਾ, ਉਹ ਪਰਮ ਪਿਤਾ ਪਰਮਾਤਮਾ ਸਾਡੀ ਮਿਹਨਤ, ਸਾਡੀ ਲਗਨ ਦੇਖ ਕੇ, ਸਾਡੀ ਹਿੰਮਤ ਨੂੰ ਦੇਖ ਕੇ ਉਹ ਚੀਜ਼ਾਂ ਵੀ ਸਾਨੂੰ ਦੇ ਦਿੰਦੇ ਨੇ। ਫਿਰ ਆਓ ਆਪਾਂ ਵੀ ਕਦੇ ਵੀ ਹਿੰਮਤ ਨਹੀਂ ਹਾਰਨੀ, ਕੋਸ਼ਿਸ਼ ਕਰਨੀ ਨਹੀਂ ਛੱਡਣੀ। ਜ਼ਿੰਦਗੀ ਦੇ ਵਿੱਚ ਵਾਧੇ ਘਾਟੇ, ਨਫੇ ਨੁਕਸਾਨ ਚੱਲਦੇ ਰਹਿੰਦੇ ਨੇ, ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ, ਪਰ ਪਰਮਾਤਮਾ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ ਏ, ਸੋਹਣਾ ਦਿਮਾਗ ਦਿੱਤਾ ਏ।